ਆ ਲੋ ਜੀ, ਆ ਚੱਕ ਲਿਆ ਬੰਦਾ। ਆ ਦੇਖੋ ਕੀ ਪਾ ਰਿਹਾ ਵਿੱਚ।
ਕੀ ਹੋਇਆ?
ਆ ਕੀ ਮਿਲਾਇਆ?
ਕੀ ਹੋਇਆ?
ਦੱਸ ਦਿੰਨੇ ਕੀ ਹੋਇਆ। 1 ਘੰਟਾ ਹੋ ਗਿਆ ਤੇਰੇ ਪਿੱਛੇ ਖੜਿਆਂ ਨੂੰ। ਆ ਰਿਹਾ ਜੀ ਇੱਕ ਨੰਬਰ ਕੈਮੀਕਲ, ਠੀਕ ਹੈ। ਆ ਪਿਆ ਦੂਜਾ ਇਹਦਾ। ਹੁਣੇ ਲੱਗਦਾ ਤੂੰ ਜ਼ਿੰਦਗੀ ਨਾਸ਼ ਕਰਨਾ। ਆ ਦੱਸੋ ਜੀ, ਆ ਇਹਨੇ ਹੁਣ ਫੁੱਲ ਕਰਨਾ ਪੂਰਾ ਭਰ ਕੇ। ਆ ਕੀ ਮਿਲਾਇਆ ਵਿੱਚ, ਦੱਸ ਜਲਦੀ ਬੋਲ।
ਸੁੱਕਾ ਦੁੱਧ ਪਾ ਰਿਹਾ ਯਾਰ।
ਆਹ ਜਲੂਸ ਵੇਖਿਓ ਨਿਕਲ ਨਿਕਲਦਾ, ਜਿਆਦਾ ਆਪੇ ਮੰਨ ਜਾ ਹੋਣੀ, ਜਿਆਦਾ ਆਪੇ ਮੰਨ ਜਾ ਹੋਣੀ।
ਮੈਂ ਹੁਣੇ ਦਿਖਾ ਦਿੰਦਾ।
ਹੈਂ?
ਵੀਡੀਓ ਬੰਦ ਕਰ ਲੈ, ਮੈਂ ਹੁਣੇ ਦਿਖਾ ਦਿੰਦਾ।
ਨਹੀਂ, ਵੀਡੀਓ ਮੈਂ ਕਿਉਂ ਬੰਦ ਕਰਾਂ?
ਸੌਰੀ।
ਸੌਰੀ, ਤੇਰੇ ਸੌਰੀ ਬਣਾਉਣੇ ਠਹਿਰ। ਜਿਹੜਾ ਸੁੱਕਾ ਦੁੱਧ ਕਿਹੜਾ ਮੈਂ ਗਲਾਸ ਪੀ ਕੇ ਨਾ ਵਿਖਾ ਮੈਨੂੰ। ਪੀਂਦੇ। ਨਾ, ਨਾ, ਨਾ ਵੀਰੇ, ਨਾ। ਕੀ ਲਿਖਿਆ ਹੈ? Industrial chemical powder. ਆ ਚੱਕੋ, ਆ ਚੱਕੋ ਕਿੰਨਾ। ਆ ਵੇਖੋ, ਤੁਹਾਨੂੰ ਆ ਪਿਆਉਂਦੇ ਪਏ ਯਾਰ, ਸ਼ਰਮ ਕਰੋ ਯਾਰ ਤੁਸੀਂ ਤਾਂ। ਮੈਂ ਬਾਬੇ ਕੀ ਕਹੀਏ ਯਾਰ ਇਹਨਾਂ ਨੂੰ, ਰੋਣਾ ਆਉਂਦਾ ਆਪਦਿਆਂ ਦੀ।
ਨਿਰਾ ਹੀ ਆ ਗੁਰੂਆ, ਨਿਰਾ ਹੀ ਆ।
ਆ ਇਹਨੂੰ ਫੜੋ। ਇਹਨੂੰ ਫੜਨਾ। ਆ ਕੀ ਹੈ?
ਮਾਘੀ ਦੇ ਮੇਲੇ ਤੇ ਖਾਸ ਕਰ ਮੁਕਤਸਰ ਸਾਹਿਬ ਜਾਣ ਵਾਲੀ ਸੰਗਤ ਇਸ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਿਓ। ਉੱਥੇ ਇਹੋ ਜਿਹੇ ਹੀ ਜ਼ਿਆਦਾਤਰ ਬੰਦਿਆਂ ਦੀਆਂ ਰੇਹੜੀਆਂ ਲਾਈਆਂ ਹੁੰਦੀਆਂ, ਜਿਨ੍ਹਾਂ ਦੇ ਉੱਤੇ ਬਾਹਰ ਜਾ ਕੇ ਲੋਕ ਜੂਸ ਜਾਂ ਫਿਰ ਹੋਰ ਚੀਜ਼ਾਂ ਖਾਂਦੇ ਪੀਂਦੇ ਆ। ਆਹ ਦੇਖੋ ਕਿਵੇਂ ਕੈਮੀਕਲ ਘੋਲ ਘੋਲ ਕੇ ਪਾਈਨਐਪਲ ਦਾ ਜੂਸ ਕਹਿ ਕਹਿ ਕੇ ਵੇਚੀ ਜਾਂਦਾ ਤੇ ਲੋਕਾਂ ਨੂੰ ਪਿਆਈ ਜਾਂਦੇ ਆ। ਇਹ ਕਿੰਨੀ ਇਨਫੈਕਸ਼ਨ ਤੇ ਕਿੰਨੀਆਂ ਬਿਮਾਰੀਆਂ ਇਹ ਤੁਹਾਡੇ ਅੰਦਰ ਧੱਕੀ ਜਾਂਦੇ ਆ। 20 ਰੁਪਈਏ ਦਾ ਗਲਾਸ ਕਹਿ ਕੇ ਵੇਚੀ ਜਾਂਦੇ ਆ। ਪਹਿਲੀ ਗੱਲ ਤਾਂ ਇੰਨਾ ਸਸਤਾ ਪੋਸੀਬਲ ਹੀ ਹੈ ਨਹੀਂ। ਫਿਰ ਆਪਣੇ ਲੋਕਾਂ ਦੀ ਵੀ ਗਲਤੀ ਆ। ਜੇ ਕਿਸੇ ਪੰਜਾਬੀ ਬੰਦੇ ਦੀ ਰੇਹੜੀ ਲਾਈ ਹੁੰਦੀ ਆ, ਉਹ ਪਿਓਰ ਵੇਚਦਾ ਤੇ ਫਿਰ ਉਹ ਤਾਂ ਮਹਿੰਗਾ ਵੇਚੂ, ਉੱਥੇ ਆਪਣੇ ਲੋਕ ਖਾਂਦੇ ਹੀ ਨਹੀਂ। ਜਦੋਂ ਇਹੋ ਜਿਹੇ ਬੰਦੇ ਉੱਥੇ 20-20 ਰੁਪਈਏ ਦਾ ਗਲਾਸ ਦੇਈ ਜਾਂਦਾ, ਫਿਰ ਆਪਣੇ ਵੀ ਟੁੱਟ ਟੁੱਟ ਪੈਂਦੇ ਆ ਤੇ ਉਹ ਪਤਾ ਹੁੰਦਾ ਨਹੀਂ ਕਿ ਨਿਰਾ ਕੈਮੀਕਲ ਹੀ ਦੇਈ ਜਾਂਦੇ ਆ ਤੇ ਤੁਹਾਨੂੰ ਬਿਮਾਰੀਆਂ ਦੇ ਵਿੱਚ ਸਿੱਟੀ ਜਾਂਦੇ ਆ। ਗੁਰਦੁਆਰੇ ਦੇ ਅੰਦਰ ਜਾ ਕੇ ਦੇਸੀ ਘਿਓ ਨਾਲ ਵਧੀਆ ਬਣਿਆ ਹੋਇਆ ਲੰਗਰ ਛਕਦੇ ਆ, ਪਰ ਆਪਣੇ ਲੋਕ ਇਹਨਾਂ ਕੋਲੋਂ ਬਾਹਰ ਜੂਸ ਜਾਂ ਫਿਰ ਫਾਸਟ ਫੂਡ ਦੇ ਆਈਟਮਾਂ ਖਾਈ ਜਾਂਦੇ ਆ, ਜਿਹੜੀਆਂ ਨਿਰੀਆਂ ਬਿਮਾਰੀਆਂ ਤੇ ਕੈਮੀਕਲ ਨਾਲ ਤੁਹਾਨੂੰ ਬਣਾ ਬਣਾ ਕੇ ਖਵਾਈ ਜਾਂਦੇ ਆ। ਉੱਤੋਂ ਪੰਜਾਬ ਦਾ ਫੂਡ ਸੇਫਟੀ ਡਿਪਾਰਟਮੈਂਟ ਤੇ ਸਰਕਾਰ ਜਮਾਂ ਹੀ ਸੁੱਤੀ ਪਈ ਆ, ਇਹੋ ਜਿਹੇ ਬੰਦਿਆਂ ਤੇ ਨਕੇਲ ਨਹੀਂ ਕੱਸਦੇ। ਸਰਕਾਰ ਨੂੰ ਸਖਤਾਈ ਦੇ ਨਾਲ ਇਹਨਾਂ ਲੋਕਾਂ ਦੀ ਨਕੇਲ ਕੱਸਣੀ ਚਾਹੀਦੀ ਆ ਤੇ ਫੂਡ ਸੇਫਟੀ ਡਿਪਾਰਟਮੈਂਟ ਨੂੰ ਵੀ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਤੇ ਇਹੋ ਜਿਹੇ ਲੋਕਾਂ ਨੂੰ ਬੰਦ ਕਰਨਾ ਚਾਹੀਦਾ ਤੇ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ। ਇਹ ਤਾਂ ਨਸ਼ੇ ਨਾਲੋਂ ਵੀ ਭੈੜਾ, ਨਸ਼ਾ ਤਾਂ ਫਿਰ ਵੀ ਲੁਕ ਛਿਪ ਕੇ ਵਿਕਦਾ, ਜਿਹੜਾ ਕਰਦਾ ਨਸ਼ਾ ਉਹੀ ਖਾ ਕੇ ਮਰੂਗਾ ਨਾ। ਇਹਦੇ ਢਿੱਡ 'ਚ ਹੁਣ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਐਂ ਕੈਮੀਕਲ ਘੋਲ ਘੋਲ ਕੇ ਸ਼ਰੇਆਮ ਵੇਚ ਕੇ ਲੋਕਾਂ ਨੂੰ ਮਾਰੀ ਜਾਂਦੇ ਆ। ਇੱਦਾਂ ਤਾਂ ਫਿਰ ਪੰਜਾਬ ਦੇ ਵਿੱਚ ਕੋਈ ਵੀ ਨਹੀਂ ਬਚਣਾ।